ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਦਾ ਮਨਾਇਆ ਜਾਵੇਗਾ 180ਵਾਂ ਜਨਮ ਦਿਹਾੜਾ। ਸ਼ਿਰਕਤ ਕਰਨ ਪਹੁੰਚਣਗੇ ਮੁੱਖ ਤੌਰ ਤੇ ਭਗਵੰਤ ਮਾਨ ਅਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ। ਵਿਧਾਇਕ ਵੱਲੋਂ ਰਖਵਾਇਆ ਜਾਵੇਗਾ ਕਿਲ੍ਹੇ ਦੇ ਵਿੱਚ ਵਿਸ਼ੇਸ਼ ਅਖੰਡ ਪਾਠ। ਹਲਕਾ ਵਾਸੀਆਂ ਨੂੰ ਕੀਤੀ ਗਈ ਜਨਮ ਦਿਹਾੜੇ ਤੇ ਪਹੁੰਚਣ ਦੀ ਖਾਸ ਅਪੀਲ। ਮਹਾਰਾਜਾ ਹੀਰਾ ਸਿੰਘ ਇੱਕ ਧਰਮੀ ਰਾਜਾ ਸਨ, ਜਿਨ੍ਹਾਂ ਦਾ 180ਵਾਂ ਜਨਮ ਦਿਹਾੜਾ 18 ਦਸੰਬਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ ਅਤੇ ਕਿਲ੍ਹੇ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਸਜਾਇਆ ਵੀ ਗਿਆ ਹੈ। ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਹਾੜਾ ਰਿਆਸਤੀ ਕਿਲ੍ਹੇ ਦੇ ਵਿੱਚ ਹੀ ਮਨਾਇਆ ਜਾਵੇਗਾ ਅਤੇ ਇਸ ਨੂੰ ਮਨਾਉਣ ਦੇ ਲਈ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਵੱਲੋਂ ਦੂਜੀ ਵਾਰ ਇਹ ਉਪਰਾਲਾ ਕੀਤਾ ਗਿਆ ਹੈ ਤੇ ਇਸ ਜਨਮ ਦਿਹਾੜੇ ਦੇ ਸਬੰਧ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਵੀ ਕਰਵਾਏ ਜਾਣਗੇ ਅਤੇ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸੀਐਮ ਭਗਵੰਤ ਮਾਨ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਵਿਸ਼ੇਸ਼ ਤੌਰ ਤੇ ਸ਼ਿਰਕਤ ਵੀ ਕਰਨਗੇ।
ਰਿਆਸਤੀ ਨਗਰੀ ਨਾਭਾ, ਜਿਹੜੀ ਕਿ ਬਹੁਤ ਧਾਰਮਿਕ ਰਾਜੇ ਮਹਾਰਾਜਾ ਹੀਰਾ ਸਿੰਘ ਜੀ ਕਰਕੇ ਜਾਣੀ ਜਾਂਦੀ ਹੈ ਤੇ ਉਹਨਾਂ ਦੇ ਕਾਰਜਕਾਲ ਤਹਿਤ ਇੱਥੇ ਹਰ ਧਰਮ ਦਾ ਸਤਿਕਾਰ ਹੁੰਦਾ ਸੀ। ਤੇ ਇਸ ਸਾਲ ਅਸੀਂ ਸੋਮਵਾਰ 18 ਦਸੰਬਰ ਸੰਨ 2023, ਦਿਨ ਸੋਮਵਾਰ, ਪੁਰਾਣੇ ਰਿਆਸਤੀ ਕਿਲ੍ਹੇ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਆ ਤੇ ਸੋਮਵਾਰ ਭੋਗ ਪੈਣਗੇ ਔਰ ਸਮੂਹ ਇਲਾਕੇ ਦੀ ਸੰਗਤ ਜਿਹੜੀ ਹੈ, ਹਰ ਧਰਮ ਦੇ ਜਿੰਨੇ ਵੀ, ਚਾਹੇ ਮੰਦਰ ਵਾਲੇ ਨੇ, ਗੁਰੂ ਘਰ, ਮਸਜਿਦ, ਜਿੰਨੇ ਵੀ ਸਾਰੇ ਸੰਬੰਧ ਰੱਖਦੇ ਨੇ ਜੀ ਇੱਥੇ ਇਲਾਕੇ 'ਚ, ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦੇ ਰਹੇ ਹਾਂ ਕਿ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਣ। ਔਰ ਇਸ ਵਿਸ਼ੇਸ਼ ਮੌਕੇ ਤੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ, ਕੈਬਨਿਟ ਮੰਤਰੀ ਸਾਹਿਬਾਨ ਪਹੁੰਚ ਰਹੇ, ਨਾਲ ਐਮਐਲਏ ਸਾਹਿਬਾਨ ਜ਼ਿਲ੍ਹਾ ਪਟਿਆਲੇ ਤੋਂ ਪਹੁੰਚ ਰਹੇ ਨੇ ਜੀ।
ਕੀ ਲੱਗਦਾ, ਤੁਹਾਡੇ ਵੱਲੋਂ ਦੂਜਾ ਉਪਰਾਲਾ ਕੀਤਾ ਜਾ ਰਿਹਾ, ਪਹਿਲਾਂ ਸਰਕਾਰਾਂ ਨੇ ਕਿਉਂ ਨਹੀਂ ਸੋਚਿਆ ਹੈਗਾ?
ਦੇਖੋ, ਹਰ ਇਨਸਾਨ ਦੀ ਭਾਵਨਾ ਹੁੰਦੀ ਹੈ ਜੀ। ਮੈਨੂੰ ਯਾਦ ਆ ਜਦੋਂ ਮੈਂ ਐਮਐਲਏ ਨਹੀਂ ਸੀਗਾ, ਮੈਂ ਇੱਥੇ ਗਲੀਆਂ 'ਚ ਘੁੰਮਦਾ ਹੁੰਦਾ ਸੀ ਨਾਭੇ। ਜਦੋਂ ਕਿਲ੍ਹੇ ਤੇ ਆਉਣਾ ਤਾਂ ਅੱਖਾਂ ਭਰ ਆਉਂਦੀਆਂ ਸੀ ਕਿ ਕੋਈ ਤਾਂ ਹੋਵੇ ਤਾਂ ਬਾਲੀ ਵਾਰਸ ਜਿਹੜਾ ਇਹਦੀ ਸਾਂਭ ਸੰਭਾਲ ਕਰੇ। ਤਾਂ ਹੁਣ ਅਸੀਂ ਇਹਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਲ੍ਹੇ ਦੀ ਸਾਂਭ ਸੰਭਾਲ ਹੋਵੇ। ਔਰ ਮਹਾਰਾਜਾ ਹੀਰਾ ਸਿੰਘ ਜੀ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ, ਮਹਾਰਾਜਾ ਪ੍ਰਤਾਪ ਸਿੰਘ ਜੀ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ, ਜਿਨ੍ਹਾਂ ਨੇ ਪਹਿਲਾ ਸਿੱਖ ਮੈਰਿਜ ਐਕਟ ਲਾਗੂ ਕੀਤਾ ਰਿਆਸਤ ਨਾਭਾ ਦੇ ਵਿੱਚ ਔਰ ਜਿਨ੍ਹਾਂ ਨੇ ਗੋਰਿਆਂ ਦੇ ਨਾਲ ਸਿੱਧੀ ਟੱਕਰ ਲਈ, ਜਿਹਦਾ ਉਹਨਾਂ ਨੂੰ ਖਮਿਆਜ਼ਾ ਹੀ ਭੁਗਤਣਾ ਪਿਆ ਕਿ ਉਹਨਾਂ ਨੂੰ ਇੱਥੋਂ ਅਰੈਸਟ ਕਰਕੇ ਲੈ ਗਏ, ਦੁਬਾਰਾ ਕਦੇ ਵਾਪਸ ਨਹੀਂ ਆਏ, ਕਾਲੇ ਪਾਣੀ ਭੇਜਤਾ। ਔਰ ਮਹਾਰਾਜਾ ਹੀਰਾ ਸਿੰਘ ਜੀ ਦੀ ਜਿੱਥੇ ਇੱਥੇ ਹੀਰਾ ਪਾਰਕ ਬਣੀ ਹੋਈ ਆ, ਹੀਰਾ ਮਹਿਲ ਆ, ਇਹ ਰਿਆਸਤੀ ਕਿਲ੍ਹਾ ਹੈ, ਇੱਥੇ ਆ ਕੇ ਲੋਕ ਸੁੱਖਾਂ ਸੁੱਖਦੇ ਨੇ ਜੀ ਔਰ ਉਹ ਸੁੱਖਾਂ ਬਾਹਰ ਆਉਂਦੀਆਂ ਨੇ, ਫਿਰ ਆ ਕੇ ਦੁਬਾਰਾ ਫਿਰ ਧੰਨਵਾਦ ਕਰਕੇ ਜਾਂਦੇ ਨੇ। ਸੋ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਇਹ ਸੰਗਤ ਨੂੰ ਸਿਹਰਾ ਸਾਰਾ ਜਾਂਦਾ, ਜਿਨ੍ਹਾਂ ਨੇ ਮੇਰੀ ਬਤੌਰ ਐਮਐਲਏ ਡਿਊਟੀ ਲਾਈ ਔਰ ਮੇਰੇ ਮਨ ਦੀ ਭਾਵਨਾ ਸੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਮਹਾਰਾਜਾ ਹੀਰਾ ਸਿੰਘ ਜੀ ਦੀ ਯਾਦ ਜਿਹੜੀ ਤਾਜ਼ਾ ਰੱਖਾਂਗੇ ਹਰੇਕ ਸਾਲ ਉਹਨਾਂ ਦਾ ਜਨਮ ਦਿਹਾੜਾ। ਔਰ ਅਸੀਂ ਇੱਥੇ ਇੱਕ ਪ੍ਰਦਰਸ਼ਨੀ ਵੀ ਲਾ ਰਹੇ ਹਾਂ, ਜਿਹਦੇ ਵਿੱਚ ਨਾਭਾ ਰਿਆਸਤ ਨਾਲ ਸੰਬੰਧਿਤ ਕੁਝ ਜਿਹੜੇ ਨੇ ਗਹਿਣੇ, ਕੁਝ ਹਥਿਆਰ, ਕੁਝ ਐਸੀਆਂ ਚੀਜ਼ਾਂ ਜਿਹੜੀਆਂ ਉਸ ਵਕਤ ਪ੍ਰਚਲਿਤ ਸੀਗੀਆਂ, ਉਹਦੀ ਪ੍ਰਦਰਸ਼ਨੀ ਵੀ ਲਾ ਰਹੇ ਹਾਂ। ਔਰ ਹਰੇਕ ਜਿਹੜਾ ਵੀ ਇੱਥੇ ਆਊਗਾ, ਅਸੀਂ ਉਹਨਾਂ ਨੂੰ ਮਹਾਰਾਜਾ ਹੀਰਾ ਸਿੰਘ ਜੀ ਦੀ ਇੱਕ ਤਸਵੀਰ ਵੀ ਦੇ ਰਹੇ ਹਾਂ ਜੀ, ਤਾਂ ਕਿ ਆਪਣੇ ਘਰਾਂ ਦੇ ਵਿੱਚ ਲਾਉਣ। ਔਰ ਇੱਕ ਬੁੱਕ ਅਸੀਂ ਨਾਭਾ ਰਿਆਸਤ ਦੇ ਉੱਪਰ ਛਪਾਈ ਹੈ ਜੀ ਵਿਸ਼ੇਸ਼ ਤੌਰ ਤੇ, ਉਹ ਬੁੱਕ ਵੀ ਅਸੀਂ ਦੇਵਾਂਗੇ ਤਾਂ ਕਿ ਘਰ ਘਰ ਜਾਵੇ ਔਰ ਨਾਭਾ ਰਿਆਸਤ ਹੈ ਕੀ ਔਰ ਇਹਦੀ ਕੀ ਮਹੱਤਤਾ ਸੀਗੀ, ਸਭ ਸਾਰੇ ਲੋਕਾਂ ਨੂੰ ਪਤਾ ਲੱਗੇ। ਤੇ ਮੈਂ ਸਭ ਨੂੰ ਹੱਥ ਜੋੜ ਕੇ, ਸਿਰ ਝੁਕਾ ਕੇ ਬੇਨਤੀ ਕਰਦਾ ਕਿ ਬਹੁਤ ਅੱਛੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਇੱਥੇ। ਸ਼ਬਦ ਕੀਰਤਨ ਹੋਏਗਾ ਅਖੰਡ ਪਾਠ ਸਾਹਿਬ ਤੋਂ ਬਾਅਦ, ਇੱਥੇ ਗੁਰੂ ਦਾ ਲੰਗਰ ਅਟੁੱਟ ਵਰਤੇਗਾ। ਔਰ ਇੱਥੇ ਪ੍ਰਸ਼ਾਸਨ ਜਿਹੜਾ ਹੈ ਜੀ, ਇੱਥੇ ਪੁਲਿਸ ਪ੍ਰਸ਼ਾਸਨ, ਡੀਐਸਪੀ ਨਾਭਾ ਦਵਿੰਦਰ ਅਤਰੀ ਜੀ, ਸਾਡੇ ਐਸਐਚਓ ਸਰਾਫ ਸਾਹਿਬ ਜਿਹੜੇ ਸਿਟੀ ਨੇ ਜੀ, ਔਰ ਐਸਡੀਐਮ ਨਾਭਾ ਤਰਸੇਮ ਚੰਦ ਜੀ, ਸਾਰਾ ਪ੍ਰਸ਼ਾਸਨ ਜਿਹੜਾ ਰਲ ਕੇ ਸਾਥ ਦੇ ਰਿਹਾ। ਤੇ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪ ਵੀ ਆਓ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਤਾਂ ਕਿ ਪਤਾ ਲੱਗੇ ਕਿ ਨਾਭਾ ਦਾ ਇਤਿਹਾਸ ਕਿੱਡਾ ਅਮੀਰ ਹੈ। ਇਹ ਰਿਆਸਤ ਜਿਹੜੀ ਹੈ, ਜਿਹਨੂੰ ਛੋਟੀ ਕਾਸ਼ੀ ਨਾਲ ਵੀ ਜਾਣਿਆ ਜਾਂਦਾ, ਨਾਭਾ ਨਾਭੀ ਤੋਂ ਬਣਿਆ ਨਾਭਾ, ਨਾਭਾ ਦਿੱਲੀ ਤੇ ਲਾਹੌਰ ਦਾ ਸੈਂਟਰ ਨਾਭਾ, ਇਹ ਅਣਗੌਲਿਆ ਕੀਤਾ ਗਿਆ, ਇਹਨੂੰ ਦੁਬਾਰਾ ਸੁਰਜੀਤ ਕਰਨਾ ਇੱਕ ਮਕਸਦ ਹੈ ਜੀ।
ਰੈਨੋਵੇਟ ਕਰਨ ਲਈ ਕੀ ਉਪਰਾਲੇ ਕੀਤੇ ਜਾ ਰਹੇ?
ਰੈਨੋਵੇਟ ਕਰਨ ਵਾਸਤੇ ਸਾਡੇ ਕੋਲੇ ਜੀ ਇੱਕ ਭਾਈ ਸਾਹਿਬ ਸਾਨੂੰ ਮਿਲੇ ਨੇ। ਮੈਂ ਜਿਹੜੇ ਸਾਡੇ ਮਿਨਿਸਟਰ ਨੇ ਮੈਡਮ ਅਨਮੋਲ ਗਗਨ ਮਾਨ ਜੀ, ਉਹਨਾਂ ਨਾਲ ਗੱਲ ਵੀ ਕੀਤੀ ਹੈ ਜੀ, ਤੇ ਮੁੱਖ ਮੰਤਰੀ ਸਾਹਿਬ ਨਾਲ ਵੀ ਵਿਸਤਾਰਪੂਰਵਕ ਗੱਲ ਕਰਾਂਗੇ, ਤੇ ਉਹ ਐਗਰੀ ਨੇ ਕਿ ਅਸੀਂ ਇਹਨੂੰ ਦੁਬਾਰਾ ਰੈਨੋਵੇਟ ਕਰਾਂਗੇ। ਤੇ ਉਹ ਸਾਰਾ ਅਸੀਂ ਵਿਚਾਰ ਅਧੀਨ ਗੱਲ ਹੈਗੀ ਆ, ਉਹ ਜਦੋਂ ਫਾਈਨਲ ਹੋ ਗਈ ਤਾਂ ਜ਼ਰੂਰ ਦੱਸਾਂਗੇ ਜੀ। ਉਹ ਕੋਸ਼ਿਸ਼ ਹੈ ਕਿ ਕਿਲ੍ਹੇ ਨੂੰ ਦੁਬਾਰਾ ਬਹਾਲ ਕੀਤਾ ਜਾਵੇ
ਪਰਿਵਾਰ ਵੀ ਉਹਨਾਂ ਦਾ ਮਹਾਰਾਜਾ ਜੀ ਦਾ ਪਰਿਵਾਰ ਦਾ।
ਜੀ। ਸ਼ਾਹੀ ਪਰਿਵਾਰ ਜਿਹੜਾ ਜੀ ਬਿਲਕੁਲ ਇਨਵੋਲਵ ਹੈ। ਸ਼ਾਹੀ ਪਰਿਵਾਰ, ਮੈਡਮ ਪ੍ਰੀਤੀ ਜੀ, ਉਹਨਾਂ ਦੇ ਬੱਚੇ ਜਿਹੜੇ ਨੇ, ਜਿਹੜੀ ਉਹਨਾਂ ਦੇ ਪੰਜਵੀਂ ਤੇ ਛੇਵੀਂ ਪੀੜ੍ਹੀ ਹੈ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਤੇ ਸਾਰੇ ਅਲੱਗ-ਅਲੱਗ, ਇੱਕ ਮੈਂ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਪ੍ਰੋਗਰਾਮ ਕਿਸੇ ਪਾਰਟੀ ਦਾ ਨਹੀਂ ਹੈ, ਇਹ ਪ੍ਰੋਗਰਾਮ ਸਭ ਦਾ ਸਾਂਝਾ ਜੀ, ਇਹ ਸੰਗਤ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ। ਮੈਂ ਤਾਂ ਇੱਕ ਜ਼ਰੀਆ ਬਣਿਆ ਜੀ। ਸੋ ਸਭ ਨੂੰ ਬੇਨਤੀ ਹੈ, ਜਿੰਨੇ ਅਲੱਗ-ਅਲੱਗ ਪਾਰਟੀਆਂ ਦੇ ਸਾਰੇ ਲੀਡਰ ਸਾਹਿਬਾਨ ਨੇ, ਮੈਂ ਸਭ ਨੂੰ ਸਿਰ ਝੁਕਾ ਕੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੀ ਜ਼ਰੂਰ ਆਪਣੇ ਪਰਿਵਾਰ ਸਮੇਤ ਆਓ, ਤਾਂ ਕਿ ਮਹਾਰਾਜਾ ਹੀਰਾ ਸਿੰਘ ਜੀ ਦੀ ਯਾਦ ਨੂੰ ਤਾਜ਼ਾ ਕੀਤਾ ਜਾ ਸਕੇ। ਅਸੀਂ ਪਿੰਡਾਂ ਦੇ ਵਿੱਚ 20 ਦੇ ਆਸ-ਪਾਸ ਬੱਸਾਂ ਲਾਈਆਂ ਨੇ ਜੀ, ਤਾਂ ਕਿ ਪਿੰਡਾਂ ਦੇ ਵਿੱਚੋਂ ਸਾਨੂੰ ਬਹੁਤ ਫੋਨ ਆ ਰਹੇ ਸੀ ਵੀ ਸੰਗਤ ਜਿਹੜੀ ਆਉਣਾ ਚਾਹੁੰਦੀ ਹੈ। ਸੋ ਅਸੀਂ ਪਿੰਡਾਂ ਦੇ ਵਿੱਚ ਬੱਸਾਂ ਲਾਈਆਂ ਨੇ, ਤੇ ਬਾਕੀ ਨੇੜੇ ਤੇੜੇ ਜਿਹੜੇ ਪਿੰਡ ਨੇ ਉਹ ਸਾਈਕਲਾਂ ਤੇ, ਕੋਈ ਮੋਟਰਸਾਈਕਲ ਤੇ, ਕੋਈ ਆਪਣੀ ਗੱਡੀ 'ਚ, ਕੋਈ ਬੱਸ ਦੇ ਜ਼ਰੀਏ ਇੱਥੇ ਪਹੁੰਚਣਗੇ ਸਾਰੇ। ਸੋ ਅੱਛੇ ਤਰੀਕੇ ਨਾਲ ਜਿਹੜਾ ਜੀ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਸੰਗਤ ਜਿਹੜੀ ਹੈ ਉਹ ਅੱਛੇ ਤਰੀਕੇ ਨਾਲ ਪਹੁੰਚ ਸਕੇ। ਔਰ ਇੱਕ ਵੱਖਰਾ ਉਪਰਾਲਾ ਅਸੀਂ ਇਹ ਕਰ ਰਹੇ ਹਾਂ ਕਿ ਸਕੂਲ ਦੇ ਬੱਚਿਆਂ ਨੂੰ ਅਸੀਂ ਇਨਵੋਲਵ ਕਰ ਰਹੇ ਹਾਂ ਜੀ, ਕਿਉਂਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਜਿਨ੍ਹਾਂ ਨੇ ਆਪਣਾ ਦੇਸ਼ ਸਾਂਭਣਾ, ਉਹਨਾਂ ਦੇ ਅੰਦਰ ਦੇਸ਼ ਭਗਤੀ ਪੈਦਾ ਹੋਵੇ, ਉਹਨਾਂ ਦੇ ਅੰਦਰ ਮਹਾਰਾਜਾ ਹੀਰਾ ਸਿੰਘ ਜੀ ਪ੍ਰਤੀ ਸ਼ਰਧਾ ਪੈਦਾ ਹੋਵੇ, ਔਰ ਇਹ ਜਿਹੜੀ ਏਡੀ ਵੱਡੀ ਰਿਆਸਤ ਹੈ, ਐਡੇ ਵੱਡੇ ਕਿਲ੍ਹੇ ਨੇ ਜੀ, ਇਹਦੀ ਮਹੱਤਤਾ ਪਤਾ ਲੱਗੇ ਕਿ ਅਸੀਂ ਕਿੱਡੇ ਅਮੀਰ ਹਾਂ, ਸਾਡਾ ਵਿਰਸਾ ਕਿੱਡਾ ਅਮੀਰ ਹੈ, ਔਰ ਸਾਨੂੰ ਸਭ ਨੂੰ ਸਾਂਭ ਸੰਭਾਲ ਦੀ ਜ਼ਰੂਰਤ ਹੈ ਜੀ।
ਇਹਦੇ ਵਿੱਚ ਜਿਹੜਾ ਹੈਗਾ ਮਹਾਰਾਜਾ ਹੀਰਾ ਸਿੰਘ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਵਿੱਚ ਸੰਗਤਾਂ ਨੂੰ ਲੈ ਕੇ ਕਾਫੀ ਸੰਗਤਾਂ ਦਾ ਜਿਹੜਾ ਕਾਫੀ ਉਤਸ਼ਾਹ ਬਣਿਆ ਹੋਇਆ ਹੈ।
ਜਿਹਦੇ ਕਰਕੇ ਕਾਫੀ ਭਾਰੀ ਰਸ਼ ਹੋਣ ਦੀ ਸੰਭਾਵਨਾ, ਜਿਹਨੂੰ ਲੈ ਕੇ ਅਸੀਂ ਡਿਪਟੀ ਸਾਹਿਬ ਨੇ ਐਸਡੀਐਮ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਸੁਰੱਖਿਆ ਪ੍ਰਬੰਧ ਪੂਰੇ ਰਿਵਿਊ ਕਰ ਲਏ ਨੇ ਜੀ। ਅਸੀਂ ਉਹਦੀ ਰਿਹਰਸਲ ਕਰ ਰਹੇ ਹਾਂ ਅੱਜ। ਪ੍ਰੋਪਰ ਜਿਹੜੇ ਹੈਗੇ ਸੁਰੱਖਿਆ ਪ੍ਰਬੰਧ ਕੀਤੇ ਜਾਣਗੇ। ਪਾਰਕਿੰਗ ਨੂੰ ਲੈ ਕੇ ਬੜੇ ਅਸੀਂ ਸੰਜੀਦਗੀ ਨਾਲ ਜਿਹੜਾ ਹੈਗਾ, ਬੜੇ ਸੁਹਿਰਦਤਾ ਨਾਲ ਜਿਹੜਾ ਪਾਰਕਿੰਗ ਪਲੇਸਿਸ ਦੇ ਅਸੀਂ ਆਇਡੈਂਟੀਫਾਈ ਕੀਤੀਆਂ ਨੇ, ਟੂ ਵੀਲਰ ਦੀ ਤੇ ਫੋਰ ਵੀਲਰ ਦੀ ਅਸੀਂ ਅਲੱਗ-ਅਲੱਗ ਪਾਰਕਿੰਗ ਬਣਵਾਵਾਂਗੇ। ਉਹ ਤੋਂ ਇਲਾਵਾ ਜਿਹੜਾ ਹੈਗਾ ਸੁਰੱਖਿਆ ਪ੍ਰਬੰਧਾਂ ਵਿੱਚ ਅਸੀਂ ਲੈ ਕੇ ਪੂਰੀ ਜਿਹੜੀ ਹੈਗੀ ਹੈ ਇੱਥੇ ਸੰਜੀਦਗੀ ਦਿਖਾਵਾਂਗੇ।
ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ, ਸਾਡੇ ਐਮਐਲਏ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਬਹੁਤ ਦੇਰ ਤੋਂ ਅਸੀਂ ਦੇਖ ਰਹੇ ਹਾਂ ਨਾਭੇ ਦੀ ਜਿਹੜੀ ਵਿਰਾਸਤ ਹੈ, ਉਹਨੂੰ ਜਾਗਰੂਕ ਕਰਨ ਲਈ ਉਹਨੂੰ ਮਤਲਬ ਦੁਬਾਰਾ ਰੈਨੋਵੇਟ ਕਰਕੇ ਇਸ ਜਿਹੜੀ ਜਗ੍ਹਾ ਹੈਗੀ ਹੈ ਕਿਲ੍ਹਾ, ਇਸ ਨੂੰ ਦੁਬਾਰਾ ਬਹੁਤ ਖੂਬਸੂਰਤ ਬਣਾਇਆ ਜਾ ਰਿਹਾ ਹੈ। ਔਰ ਇਹ ਕੋਈ ਉਹ ਕਰ ਸਕਦਾ, ਇਹ ਇਹਨਾਂ ਦੀ ਕਿਸਮਤ ਇਹ ਚੀਜ਼ ਲਿਖੀ ਹੈ, ਕਿਉਂ ਕਿਹਾ ਜਾਂਦਾ, ਜੋ ਕਰੇ ਇਨਸਾਨੀਅਤ ਇਨਸਾਨ ਹੋਤਾ ਹੈ, ਆਦਮੀ ਕੇ ਰੂਪ ਮੇਂ ਭਗਵਾਨ ਹੋਤਾ ਹੈ। ਜਿਹੜਾ ਇਨਸਾਨੀਅਤ ਧਰਮ ਤੋਂ ਆਪਣੇ ਉੱਠ ਕੇ, ਜਾਤ ਪਾਤ ਤੋਂ ਉੱਠ ਕੇ ਸਮਾਜ ਦੀ ਸੇਵਾ ਕਰੇ। ਔਰ ਇਹਦੇ ਇੱਕ ਮਹਾਰਾਜਾ ਜਿੱਥੇ ਇਹਨਾਂ ਨੇ ਕਿਹਾ ਵੀ ਸੁੱਖਾਂ ਵਾਰਾਂ ਦੀਆਂ ਸਿੰਘੀਆਂ ਮਹਾਰਾਜਾ ਹੀਰਾ ਸਿੰਘ ਜੀ ਦੇ, ਔਰ ਉਸ ਚੀਜ਼ ਨੂੰ ਅਸੀਂ ਕਰ ਰਹੇ ਹਾਂ। ਅਸੀਂ ਭਾਗਾਂ ਵਾਲੇ ਹਾਂ ਵੀ ਦੇਵ ਮਾਨ ਜੀ ਦੇ ਥਰੂ ਸਾਨੂੰ ਇਹ ਮੌਕਾ ਮਿਲਿਆ। ਮੈਂ ਵਧਾਈ ਦਿੰਦਾ ਔਰ ਪਰਮਾਤਮਾ ਬੜੀ ਕਾਮਯਾਬੀ ਬਖਸ਼ੇਗਾ। ਸੱਚੇ ਪਾਤਸ਼ਾਹ ਦਾ ਅੱਜ ਪ੍ਰਕਾਸ਼ ਹੋਇਆ, ਉਹਨਾਂ ਦੀ ਮਿਹਰ ਹਰੇਕ ਤੇ ਰਹਿੰਦੀ ਹੈ ਔਰ ਰਹੇਗੀ। ਮੈਂ ਦੇਖ ਰਿਹਾ ਸੁਬਾਹ ਦੇ ਬਹੁਤ ਲੋਕ ਆ ਰਹੇ ਨੇ, ਸਾਨੂੰ ਕੰਮ ਦੱਸੋ ਜੀ, ਸਾਨੂੰ ਕੰਮ ਦੱਸੋ ਜੀ। ਬਹੁਤ ਵਧੀਆ ਪਿਆਰ ਹੈ ਦੇਵ ਮਾਨ ਜੀ ਦਾ ਔਰ ਸੱਚੇ ਪਾਤਸ਼ਾਹ ਨੇ ਬਿਲਕੁਲ ਵੀ ਇਹਨਾਂ ਨੂੰ ਹੰਕਾਰ ਨਹੀਂ ਬਖਸ਼ਿਆ, ਪਿਆਰ ਬਖਸ਼ਿਆ।
ਸਾਡੇ ਨਾਭਾ ਹਲਕਾ ਦੇ ਐਮਐਲਏ ਸਰਦਾਰ ਗੁਰਦੇਵ ਮਾਨ ਜੀ ਵੱਲੋਂ ਹਰ ਸਾਲ, ਪਿਛਲੇ ਸਾਲ ਵੀ ਮਨਾਇਆ ਗਿਆ, ਇਸ ਸਾਲ ਵੀ ਬੜੀ ਹੁੰਮ ਹੁਮਾ ਕੇ ਮਨਾ ਰਹੇ। ਪਿਛਲੀਆਂ ਸਰਕਾਰਾਂ ਵੇਲੇ ਕਦੀ ਵੀ ਇਹ ਪ੍ਰੋਗਰਾਮ ਨਾ ਉਪਰਾਲਾ ਕੀਤਾ ਗਿਆ, ਨਾ ਕਦੇ ਮਨਾਇਆ ਗਿਆ। ਇਹ ਪੁਰਾਣਾ ਜੋ ਇਤਿਹਾਸ ਹੈ, ਇਹਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਸੀ, ਇਹ ਜ਼ਰੂਰੀ ਚਾਹੀਦਾ। ਮੈਂ ਫਿਰ ਮਹਾਰਾਜਾ ਹੀਰਾ ਸਿੰਘ ਦੇ 180ਵੇਂ ਜਨਮ ਦਿਨ ਦਿਹਾੜੇ 'ਤੇ ਲੋਕਾਂ ਨੂੰ, ਸਾਰੇ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ ਅਤੇ ਰੌਣਕਾਂ ਵਧਾਓ ਅਤੇ ਮਹਾਰਾਜਾ ਹੀਰਾ ਸਿੰਘ ਦੀ ਇਤਿਹਾਸਿਕ ਨਗਰੀ ਲਈ ਇੱਥੇ ਪਹੁੰਚ ਕੇ ਦਰਸ਼ਨ ਕਰੋ ਔਰ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਲਗਾਓ ਔਰ ਵੱਧ ਤੋਂ ਵੱਧ ਇਕੱਠ ਹੋਵੋ।
ਬਹੁਤ ਵਧੀਆ ਗੱਲ ਹੈ ਜੀ, ਵਧਾਈ ਦੇ ਪਾਤਰ ਨੇ ਜੀ ਸਾਡੇ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ, ਐਮਐਲਏ ਨਾਭਾ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈਗਾ, ਸਾਡੇ ਸ਼ਹਿਰ ਲਈ ਇਹ ਸੋਚਿਆ। ਇਹ ਕਿਲ੍ਹਾ ਬਹੁਤ ਪੁਰਾਣਾ ਰਿਆਸਤੀ ਕਿਲ੍ਹਾ, ਜਿਹੜਾ ਕਿ ਇੱਥੇ ਖੜ੍ਹਨ ਨੂੰ ਜੀਅ ਨਹੀਂ ਕਰਦਾ ਹੁੰਦਾ ਸੀ ਕਿਸੇ ਟਾਈਮ, ਅਤੇ ਅੱਜ ਆਪਾਂ ਦੇਖ ਰਹੇ ਹਾਂ ਇੱਥੇ ਗੁਰੂ ਦਾ ਪ੍ਰਕਾਸ਼ ਹੋਇਆ, ਸਾਰੀ ਸੰਗਤ ਖੜ੍ਹੀ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਡਾਕਟਰ ਗੁਰਪ੍ਰੀਤ ਕੌਰ ਮੈਡਮ ਸੀਐਮ ਆ ਰਹੇ ਨੇ, ਉਹਨਾਂ ਦਾ ਵੀ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦਾ ਆਪਣੀ ਟੀਮ ਵੱਲੋਂ, ਆਪਣੀ ਐਮਸੀ ਟੀਮ ਵੱਲੋਂ।
ਸਰਦਾਰ ਭਗਵੰਤ ਸਿੰਘ, ਮੁੱਖ ਮੰਤਰੀ ਪੰਜਾਬ, ਔਰ ਗੁਰਦੇਵ ਸਿੰਘ ਦੇਵ ਮਾਨ, ਐਮਐਲਏ ਨਾਭਾ ਹੋਰਾਂ ਦਾ ਪੁਰਾਣਾ ਸਾਥੀ ਹਾਂ ਔਰ ਇਸ ਕਿਲ੍ਹੇ ਤੋਂ ਅਸੀਂ ਪ੍ਰਭਾਵਿਤ ਹੋ ਕੇ ਅੱਜ ਜਿਹੜਾ ਸਪੈਸ਼ਲ ਇਸ ਪ੍ਰੋਗਰਾਮ ਨੂੰ ਦੇਖਣ ਦੇ ਲਈ 2 ਦਿਨ ਅਸੀਂ ਇੱਥੇ ਰੁਕ ਰਹੇ ਹਾਂ ਔਰ ਸਪੈਸ਼ਲ ਇਸ ਪ੍ਰੋਗਰਾਮ ਨੂੰ ਦੇਖਣ ਲਈ ਔਰ ਕਿਲ੍ਹੇ ਨੂੰ ਦੇਖਣ ਲਈ ਅਸੀਂ ਇੱਥੇ ਮਾਨ ਸਾਹਿਬ ਕੋਲ ਆਏ ਹਾਂ ਔਰ ਪਠਾਨਕੋਟ ਤੋਂ ਸਪੈਸ਼ਲੀ ਆਏ ਹਾਂ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੁਰਦੇਵ ਸਿੰਘ ਦੇਵ ਮਾਨ ਦਾ ਕਿ ਜਿਨ੍ਹਾਂ ਨੇ, ਪਿਛਲੀਆਂ ਸਰਕਾਰਾਂ ਨੇ ਇਹਨਾਂ ਰਿਆਸਤੀ ਕਿਲ੍ਹਿਆਂ ਲਈ ਜਾਂ ਜਿਹੜੇ ਸਾਡੇ ਪੁਰਾਣੀਆਂ ਜਿਹੜੀਆਂ ਯਾਦਾਂ ਨੇ ਪੰਜਾਬ ਦੀਆਂ, ਹਿਸਟਰੀ ਹੈ ਜਿਹੜੀ, ਉਹਨੂੰ ਮੱਦੇਨਜ਼ਰ ਨਹੀਂ ਰੱਖਿਆ ਪਿਛਲੀਆਂ ਸਰਕਾਰਾਂ ਨੇ। ਔਰ ਗੁਰਦੇਵ ਸਿੰਘ ਦੇਵ ਮਾਨ ਜੀ ਹੋਰਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਕਿਲ੍ਹੇ ਲਈ ਔਰ ਅੱਗੇ ਵੀ ਇੱਦਾਂ ਹੀ ਮਿਹਨਤ ਕਰਨਗੇ ਔਰ ਨਾਭੇ ਔਰ ਪੰਜਾਬ ਦੇ ਲੋਕਾਂ ਦੀ ਇੱਦਾਂ ਹੀ ਸੇਵਾ ਕਰਨਗੇ ਜੀ।
ਸਾਨੂੰ ਬਹੁਤ ਅੱਜ ਖੁਸ਼ੀ ਦਾ ਇੱਕ ਦਿਨ ਆ।
ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਇਹ ਜਿਹੜਾ ਬੀੜਾ ਚੱਕਿਆ ਸਾਡੇ ਪੁਰਖਿਆਂ ਦਾ ਦਿਨ ਮਨਾਉਣ ਵਾਸਤੇ, ਸਾਨੂੰ ਬੜੀ ਖੁਸ਼ੀ ਦੀ ਗੱਲ ਆ। ਅਸੀਂ ਇਹ ਬੜਾ ਫਖਰ ਮਹਿਸੂਸ ਕਰਦੇ ਹਾਂ ਕਿਉਂਕਿ ਬਹੁਤ ਸਰਕਾਰਾਂ ਆਈਆਂ ਗਈਆਂ, ਪਰ ਜਿਹੜੇ ਸਾਡੇ ਪਿਛਲੇ ਪੁਰਖੇ ਤੇ ਉਹਨਾਂ ਦਾ ਬਹੁਤ ਘੱਟ ਧਿਆਨ ਰੱਖਿਆ ਗਿਆ। ਅੱਜ ਬੜੀ ਖੁਸ਼ੀ ਦੀ ਗੱਲ ਆ, ਅਸੀਂ ਸਾਰੇ ਰਲ ਮਿਲ ਕੇ ਮਹਾਰਾਜਾ ਹੀਰਾ ਸਿੰਘ ਦਾ 180ਵਾਂ ਜਨਮ ਦਿਨ ਮਨਾ ਰਹੇ ਹਾਂ। ਆਉਣ ਵਾਲੇ ਸਾਡੀ ਪੀੜ੍ਹੀ ਨੂੰ ਪਤਾ ਲੱਗੇ ਵੀ ਸਾਡਾ ਇੱਕ ਇਹ ਨਗਰੀ ਜਿਹੜੀ ਨਾਭਾ ਸ਼ਹਿਰ ਸੀ, ਇਹ ਕਿੰਨਾ ਕੁ ਉੱਚਾ ਸੀ ਅਤੇ ਕਿੰਨੀ ਕੁ ਇਹਦੀ ਮਹੱਤਤਾ ਹੈ। ਇਹ ਜੋ ਮਹਿਲ ਬਣਿਆ ਪਿਆ, ਮੈਂ ਇਹ ਮਾਨ ਸਰਕਾਰ ਦਾ ਅਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਾ ਇਹ ਜੋ ਬਣਾਇਆ ਉਪਰਾਲਾ ਕਰਨ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।